ਡਿਪਟੀ ਕਮਿਸ਼ਨਰ ਮਲੇਰਕੋਟਲਾ ਨੂੰ ਈਮੇਲ ਰਾਹੀਂ ਮਲੇਰਕੋਟਲਾ ਵਿਖੇ ਧਮਾਕੇ ਕਰਨ ਦੀਆਂ ਧਮਕੀਆਂ ਦੇਣ ਵਾਲਾ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਹੈ। ਮਲੇਰਕੋਟਲਾ ਤੋਂ ਐਸਪੀ ਵੈਭਵ ਸਹਿਗਲ ਨੇ ਦੱਸਿਆ ਕਿ ਉਕਤ ਦੋਸ਼ੀ ਰਾਜਦੀਪ ਸਿੰਘ ਪੁੱਤਰ ਰੁਪਿੰਦਰ ਸਿੰਘ ਮਾਲੋ ਦਾਊਦ ਦਾ ਵਸਨੀਕ ਹੈ ਅਤੇ ਇਹ ਸਾਰਾ ਮਸਲਾ ਪੁਰਾਣੀ ਆਸ਼ਕੀ ਕਾਰਨ ਹੋਇਆ ਹੈ।
ਇਹ ਆਪਣਾ ਇੱਕ ਅ, ਆਪਣਾ ਦਸ ਐਂਡ ਬਾਰਾਂ ਮਈ ਨੂੰ ਇੱਕ ਡੀਸੀ ਸਾਹਿਬ ਦੀ ਮੇਲ ਆਈਡੀ ਤੇ ਇੱਕ ਥ੍ਰੈਟ ਮੇਲ ਆਈ ਸੀ, ਅ, ਜਿਹਦੇ 'ਚ ਅ, ਇੱਕ ਬੰਦੇ ਨੇ ਸ਼ਹਿਰ 'ਚ ਵੱਖ-ਵੱਖ ਥਾਵਾਂ ਤੇ ਧਮਾਕਿਆਂ ਕਰਨ ਸੰਬੰਧੀ ਇੱਕ ਥ੍ਰੈਟ ਭੇਜੀ ਸੀ, ਜਿਹਦੇ ਸੰਬੰਧ 'ਚ ਅ, ਥਾਣਾ ਸਿਟੀ ਵਨ ਮਲੇਰਕੋਟਲਾ 'ਚ ਕੇਸ ਰਜਿਸਟਰ ਅ, ਕੀਤਾ ਗਿਆ ਤੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ C I incharge and cyber cell incharge ਦੀਆਂ ਟੀਮਸ ਗਠਿਤ ਕੀਤੀਆਂ ਗਈਆਂ ਆਪਣਾ, ਜਿਨ੍ਹਾਂ ਨੇ ਟੈਕਨੀਕਲ ਐਂਡ ਸਾਇੰਟੀਫਿਕ ਤਰੀਕੇ ਨਾਲ ਤਫਤੀਸ਼ ਕਰਦੇ ਹੋਏ, ਜੋ ਕਿ ਮੈਂ ਸਮਝਦਾ ਇੱਕ ਬਹੁਤ ਹੀ ਟਫ ਕੇਸ ਸੀਗਾ, ਇਸ ਕੇਸ ਨੂੰ ਪੰਜ ਅ, ਪੰਜ ਦਿਨ 'ਚ ਕਰੈਕ ਕਰਕੇ ਮੇਨ ਦੋਸ਼ੀ ਰਾਜਦੀਪ ਸਿੰਘ, ਜੋ ਕਿ ਖੰਨਾ ਅ, 'ਚ ਪਿੰਡ ਹੈਗਾ ਮਾਲੋ ਦੋਦ ਦਾ, ਉੱਥੋਂ ਦਾ ਰਹਿਣ ਵਾਲਾ ਹੈਗਾ, ਅ, ਆਪਣੇ ਇਹਨੂੰ ਅਠਾਰਾਂ ਮਈ ਨੂੰ ਗ੍ਰਿਫਤਾਰ ਕਰਕੇ ਕੇਸ ਨੂੰ ਟਰੇਸ ਕੀਤਾ ਗਿਆ ਤੇ ਅ, ਇਹਨਾਂ ਚੋਂ ਰਾਜਦੀਪ ਸਿੰਘ ਤੋਂ ਸਾਨੂੰ ਤਿੰਨ ਫੋਨ ਤੇ ਕਾਫੀ ਸਿਮ ਕਾਰਡ ਬਰਾਮਦ ਕੀਤੇ ਗਏ ਨੇ। ਤੇ ਕਾਰਨ ਇਹਦਾ ਆਪਣਾ ਇਹ ਸੀਗਾ, ਇਹ ਇੱਕ ਪ੍ਰਾਈਵੇਟ ਕੰਪਨੀ 'ਚ ਜੋਬ ਕਰਦਾ ਸੀ। ਉੱਥੇ ਇੱਕ ਕੁੜੀ ਨਾਲ ਇਹਦੀ ਦੋਸਤੀ ਹੋ ਗਈ, ਫਿਰ ਉਹ ਕੁੜੀ ਨੇ ਕਿਸੇ ਦੂਜੇ ਮੁੰਡੇ ਨਾਲ ਉਹਦੀ ਮੰਗਣੀ ਹੋ ਗਈ ਤੇ ਅ, ਰਾਜਦੀਪ ਨੂੰ ਅ, ਜਦ ਇਸ ਗੱਲ ਦਾ ਪਤਾ ਚੱਲਿਆ, ਫਿਰ ਉਹਨੇ ਉਸ ਕੁੜੀ ਨੂੰ ਉਸ ਮੁੰਡੇ ਤੋਂ ਆਪਣਾ ਬਦਲਾ ਲੈਣ ਦੀ ਨੀਅਤ ਨਾਲ ਉਹ ਕੁੜੀ ਐਂਡ ਮੁੰਡੇ ਦਾ ਫੋਨ ਐਂਡ ਮੇਲ ਆਈਡੀ ਨੂੰ ਹੈਕ ਕਰਕੇ ਇਹ ਕਾਰਨਾਮਾ ਕੀਤਾ ਗਿਆ ਤਾਂ ਕਿ ਉਹ ਫਸ ਜਾਣ ਤੇ ਉਹਦਾ ਆਪਣਾ ਮੰਗਣੀ ਟੁੱਟ ਜਾਵੇ। ਸੋ ਇਸ ਕੇਸ ਨੂੰ ਟਰੇਸ ਕਰਨ ਲਈ ਜੋ C I incharge and cyber cell incharge and and D S P Sahib and sorry team ਨੇ ਜੋ ਇੱਕ ਅ, ਚੰਗੀ ਕਾਰਗੁਜ਼ਾਰੀ ਸ਼ੋਅ ਕੀਤੀ ਹੈ, ਅ, ਉਹਦੇ ਲਈ ਮੈਂ ਸਾਰਿਆਂ ਨੂੰ ਇੱਕ ਅ, ਆਪਣਾ ਆਪਣਾ ਇੱਕ ਵਧਾਈ ਦਿੰਦਾ ਤੇ
ਜੇ ਥ੍ਰੈਟ ਆਈ ਸੀ ਸਰ ਬਾਈ ਮੇਲ, ਕਿਹੜੇ ਮੇਲ
ਅਧਿਕਾਰੀਆਂ ਨੂੰ ਆਈ ਸੀ ਜੀ? ਇਹ ਡੀਸੀ ਆਫਿਸ ਇੱਕ ਮੇਲ ਆਈ ਸੀ। ਸੋ ਡੀਸੀ ਆਫਿਸ ਤੋਂ ਫਿਰ ਸਾਨੂੰ ਇੱਕ ਕੰਪਲੇਂਟ ਮਿਲੀ ਸੀ। ਸੋ ਫਿਰ ਆਪਾਂ ਉਹ 'ਤੇ ਫਿਰ ਆਪਾਂ ਫਰਦਰ ਉਹਦੇ ਤੇ ਫਿਰ ਆਪਾਂ ਕਾਰਵਾਈ ਕਰਕੇ ਕੇਸ ਰਜਿਸਟਰ ਕੀਤਾ ਗਿਆ।
ਇਹ ਜਿਹੜਾ ਦੋਸ਼ੀ ਹੈ, ਜਿਹੜਾ ਫੜਿਆ ਹੈ, ਇਹ ਤੇ ਪਹਿਲਾਂ ਵੀ ਕੋਈ ਕ੍ਰਿਮੀਨਲ?
ਨਹੀਂ ਜੀ, ਇਹਦੇ 'ਚ ਆਪਣਾ ਫਿਲਹਾਲ ਇਦਾਂ ਦੀ ਕੋਈ ਚੀਜ਼ ਸਾਹਮਣੇ ਕੋਈ ਆਪਣੇ ਕੋਲ ਇੱਦਾਂ ਦਾ ਹੈ ਨਹੀਂ ਕੋਈ ਕੇਸ ਆਇਆ ਕੋਈ ਇਹਦੇ 'ਤੇ।
Thank you.
ਇਹ ਕਿਹੜੇ ਕਿਹੜੇ ਧਾਰਮਿਕ ਸਥਾਨ ਨੂੰ ਇਹਨਾਂ ਨੇ ਉਡਾਉਣ ਦੀ ਧਮਕੀ ਦਿੱਤੀ ਸੀ?
ਜੀ, ਇੱਦਾਂ ਇਹਨੇ ਕੋਈ ਪਰਟੀਕੂਲਰ ਧਾਰਮਿਕ ਸਥਾਨ ਨਹੀਂ ਕਿਹਾ। ਆਪਣਾ ਇਹਨੇ ਸ਼ਹਿਰ 'ਚ ਇਹਨੇ ਕਾਫੀ ਥਾਵਾਂ 'ਤੇ ਕਿਹਾ ਸੀ ਮੈਂ ਕਿ ਸ਼ਹਿਰ ਆਪਣਾ ਦੀਆਂ ਮੇਨ ਮੇਨ ਥਾਵਾਂ 'ਤੇ ਮੈਂ ਧਮਾਕੇ ਕਰੂੰਗਾ। ਕੋਈ ਇਹਨੇ ਪਰਟੀਕੂਲਰ ਇੱਦਾਂ ਨਹੀਂ ਇਹਨੇ ਕਿਹਾ ਸੀ ਕੋਈ ਥਾਵਾਂ 'ਤੇ।
ਕਈ WhatsApp ਗਰੁੱਪਾਂ ਦੇ ਵਿੱਚ ਤਾਂ ਇਹ ਉੱਡਿਆ ਸੀਗਾ ਜੀ ਵੀ ਕੁਛ ਹਿੰਦੂਆਂ ਦੇ ਜਿਹੜੇ ਧਾਰਮਿਕ ਸਥਾਨ ਨੇ, ਮੰਦਰ ਨੇ, ਉਹਨਾਂ ਨੂੰ।
ਨਹੀਂ ਨਹੀਂ ਜੀ, ਇੱਦਾਂ ਦੀ ਕੋਈ ਨਾ ਇਹਨੇ ਕਿਸੇ ਪਰਟੀਕੂਲਰ ਧਰਮ ਨੂੰ ਟਾਰਗੇਟ ਕੀਤਾ, ਨਾ ਕੋਈ ਪਰਟੀਕੂਲਰ ਧਾਰਮਿਕ ਸਥਾਨ ਨੂੰ ਟਾਰਗੇਟ ਕੀਤਾ। ਇਹਨੇ ਜਨਰਲ ਇੱਕ ਥ੍ਰੈਟ ਕੀਤੀ ਸੀ ਇੱਕ।
ਕਿੰਨੀ ਉਮਰ ਸੀ ਜੀ?
ਜੀ, ਇਹ ਤੀਹ ਇਕੱਤੀ ਸਾਲ ਦਾ ਹੈ ਵੈਸੇ।
ਕੁਆਲੀਫਿਕੇਸ਼ਨ?
ਜੀ, ਇਹਨੇ ਡਿਪਲੋਮਾ ਕੀਤਾ ਹੋਇਆ, ਇਹਨੇ ਬੇਸਿਕ ਡਿਪਲੋਮਾ ਕੀਤਾ ਹੋਇਆ ਇਹਨੇ।
ਸਰ, ਪਤਾ ਲੱਗਿਆ ਵੀ ਇਹ ਕੀ ਤੋਂ ਲੈ ਲੈ ਕੇ ਇਹਨੇ ਇੱਦਾਂ ਦਾ ਕਾਰਨਾਮਾ ਕਰਨ ਦੀ ਕੋਸ਼ਿਸ਼ ਕੀਤੀ?
ਜੀ, ਉਹ ਹਜੇ ਤਫਤੀਸ਼ ਚੱਲ ਰਹੀ ਹੈ, ਉਹ ਮੈਂ ਹਜੇ ਫਿਲਹਾਲ ਉਹ ਮੈਂ ਚੀਜ਼ ਨਹੀਂ ਆਪਾਂ ਨੂੰ ਦੱਸ ਸਕਦਾ, ਰਿਵੀਲ ਨਹੀਂ ਮੈਂ ਕਰ ਸਕਦਾ।
ਸਰ ਇੱਕ ਚੀਜ਼ ਸਰ ਇੱਕ ਚੀਜ਼ ਪੈਦਾ ਹੁੰਦੀ ਹੈ।
ਇਹ ਧਾਰਮਿਕ ਭਾਵਨਾਵਾਂ ਨੂੰ ਜਿਹੜੀ ਠੇਸ ਪਹੁੰਚੀ ਆ, ਉਸ ਦੇ ਨਾਲ ਹਨੂੰਮਾਨ ਮੰਦਿਰ ਦਾ ਨਾਮ ਲਿੱਤਾ ਗਿਆ ਸੀਗਾ ਜੀ ਮਲੇਰਕੋਟਲੇ 'ਚ। ਕੀ ਦੋ ਸੌ ਪਚਾਨਵੇਂ ਏ ਵਗੈਰਾ ਵੀ ਲੱਗੇਗੀ ਜੀ ਇਹਨਾਂ ਦੇ?
ਨਹੀਂ ਜੀ, ਆਪਣਾ ਆਪਾਂ ਇਹ ਸਾਰੀ ਚੀਜ਼ਾਂ ਤਫਤੀਸ਼ ਦੌਰਾਨ ਵਾਚਾਂਗੇ, ਪਰ ਇਹਦੀ ਕੋਈ ਧਾਰਮਿਕ ਮਨਸ਼ਾ ਨਹੀਂ ਸੀ। ਜੋ ਇਹਦੀ ਮਨਸ਼ਾ ਸੀਗੀ ਉਹ ਮੈਂ ਕਲੀਅਰ ਕਰ ਚੁੱਕਾ ਤੁਹਾਨੂੰ।
ਸਰ, ਇੱਕ ਚੀਜ਼ ਸਾਹਮਣੇ ਆ ਰਹੀ ਹੈ ਇਹਦੇ 'ਚ ਪ੍ਰੈਸ ਨੋਟ ਤੋਂ ਬਾਅਦ, ਜਿਵੇਂ ਤੁਸੀਂ ਦੱਸਿਆ ਇਹਦਾ ਲੜਕੀ ਦਾ ਫਿਰ ਸੀ, ਲੜਕੀ ਨੂੰ ਤੇ ਉਹਨਾਂ ਨੂੰ ਸਬਕ ਸਿਖਾਉਣ ਵਾਸਤੇ ਇਹਦੇ ਧਾਰਮਿਕ ਸਥਾਨ ਦਾ ਇਹਦਾ ਕੀ ਕਾਰਨ, ਕੀ ਕਿਉਂ ਇਹਦੇ ਮਨ ਚ ਆਈ ਵੀ ਧਾਰਮਿਕ ਸਥਾਨ ਨੇ ਬਦਲਾ ਤਾਂ ਉਹਨਾਂ ਨਾਲ ਲੈਣਾ ਸੀ।
ਜੀ, ਉਹ ਤਾਂ ਆਪਣਾ ਵੈਸੇ ਇੱਕ ਪੈਨਿਕ ਕ੍ਰੀਏਟ ਕਰਨ ਲਈ ਜਾਂ ਇਹਨੂੰ ਕਿ ਤਾਂ ਕਿ ਇਹਨੂੰ ਸਾਰੇ ਸੀਰੀਅਸਲੀ ਲੈਣ, ਤਾਂ ਇਹਨੇ ਕਰਤਾ ਹੋਣਾ। ਪਰ ਇੱਦਾਂ ਦੀ ਫਿਲਹਾਲ ਕੋਈ ਤਫਤੀਸ਼ ਦੇ ਟਾਈਮ ਇਹ ਕੋਈ ਚੀਜ਼ ਸਾਹਮਣੇ ਆਪਣਾ ਕੋਈ ਨਹੀਂ ਆਈ ਹੈ ਕਿ ਇਹਨੇ ਧਾਰਮਿਕ ਸਥਾਨਾਂ ਨੂੰ ਹੀ ਟਾਰਗੇਟ ਕਰਨਾ।